ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਿਵੇਂ ਤੇ ਕਦੋਂ ਪ੍ਰਵਾਨ ਹੁੰਦੀ ਹੈ? ਅੱਜ ਕੱਲ੍ਹ ਹਰ ਕੋਈ ਕਹਿੰਦਾ ਹੈ ਕਿ ਮੇਰੀ ਅਰਦਾਸ ਪ੍ਰਵਾਨ ਨਹੀਂ ਹੁੰਦੀ, ਮੇਰੀ ਰੱਬ ਤਾਂ ਸੁਣਦਾ ਹੀ ਨਹੀਂ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਕਿਉਂ ਰੱਬ ਕਿਸੇ ਦੀ ਨਹੀਂ ਸੁਣਦਾ ਤੇ ਕਦੋਂ ਤੁਹਾਡੀ ਅਰਦਾਸ ਪ੍ਰਵਾਨ ਹੁੰਦੀ ਹੈ। ਅੱਜ ਇੱਕ ਸਾਖੀ ਤੁਹਾਨੂੰ ਦੱਸਣ ਜਾ ਰਿਹਾ ਹਾਂ। ਗੁਰੂ ਹਰਰਾਏ ਸਾਹਿਬ ਦੇ ਜੀਵਨ ਦੀ ਇੱਕ ਘਟਨਾ ਹੈ। ਤਕਰੀਬਨ ਮਾਈ ਤਾਬੋ ਦਾ ਸ਼ਾਇਦ ਆਪ ਜੀ ਨੇ ਨਾਮ ਸੁਣਿਆ ਹੋਵੇ। ਬੜੀ ਭਾਵਨਾ ਵਾਲੀ ਹੋਈ ਹੈ। ਕੀਰਤਪੁਰ ਸਾਹਿਬ ਵਿੱਚ ਇਹਦੇ ਘਰ ਕੋਈ ਇੰਨੀ ਜ਼ਿਆਦਾ ਅਮੀਰੀ ਨਹੀਂ ਸੀ, ਪਰ ਫੇਰ ਵੀ ਮਨ ਦਾ ਫੁਰਨਾ ਜ਼ਰੂਰ ਸੀ ਕਿ ਸੰਗਤਾਂ ਵਿੱਚ ਲੰਗਰ ਦੀ ਸੇਵਾ ਕਰਨੀ। ਮੇਰੀ ਭਾਵਨਾ ਮੈਂ ਸਤਿਗੁਰ ਦੇ ਲੰਗਰ ਦੀ ਸੇਵਾ ਕਰਾਂ। ਮਾਈ ਤਾਬੋ ਜੀ ਕਹਿੰਦੇ ਨੇ, ਮੇਰੀ ਭਾਵਨਾ ਮੈਂ ਸਤਿਗੁਰ ਦੇ ਲੰਗਰ ਦੀ ਸੇਵਾ ਕਰਾਂ, ਲੰਗਰ 'ਚ ਪ੍ਰਸ਼ਾਦ ਪਾਣੀ ਛਕਾਵਾਂ, ਪਰ ਇੰਨੀ ਸਮਰੱਥ ਨਹੀਂ ਸੀ ਸੰਗਤ ਦਾ ਲੰਗਰ ਕਰ ਸਕੇ। ਪਰ ਉਹਨੇ ਕੀ ਕਰਨਾ, ਉਹਨੇ ਆਪਣੀ ਕਿਰਤ ਕਰਕੇ ਰੋਟੀ ਬਣਾਉਣੀ ਤੇ ਖਾਣੀ। ਇਤਿਹਾਸ ਕਹਿੰਦਾ ਹੈ ਉਹਨੇ ਥੋੜਾ ਜਿਹਾ ਅਨਾਜ ਇਕੱਠਾ ਕੀਤਾ, ਇੱਕ ਇੱਕ ਦਾਣੇ ਉੱਤੇ ਉਹਨੇ ਸ਼ਬਦ ਪੜ੍ਹਨਾ, ਬਾਣੀ ਪੜ੍ਹਨਾ ਸ਼ੁਰੂ ਕਰ ਦਿੱਤੀ। ਉਸ ਮਾਈ ਨੇ ਪ੍ਰਸ਼ਾਦਾ ਤਿਆਰ ਕੀਤਾ। ਮਾਈ ਤਾਬੋ ਨੇ ਅੰਨ ਦੇ ਇੱਕ ਇੱਕ ਦਾਣੇ ਤੇ ਮੂਲ ਮੰਤਰ ਪੜ੍ਹਦਿਆਂ, ਚੱਕੀ ਤੇ ਪੀਂਦਿਆਂ ਬਾਣੀ ਪੜ੍ਹਦੀ ਰਹੀ। ਗੁਰਮੁਖ, ਸੱਚੀ ਮੁੱਚੀ ਇਹ ਨਹੀਂ ਕਿ ਮੈਂ ਤੁਹਾਨੂੰ ਉਪਦੇਸ਼ ਦੇ ਰਿਹਾ, ਮੈਂ ਆਪ ਵੀ ਯਤਨ ਕਰਦਾ। ਪਰਿਵਾਰ 'ਚ ਜੇ ਲਾਗੂ ਹੋ ਸਕੇ, ਜਿਸ ਕਿਚਨ ਵਿੱਚ ਗੁਰੂ ਆ ਜਾਏਗਾ ਨਾ, ਸੱਚੀ ਮੁੱਚੀ ਉੱਥੋਂ ਦਾ ਭੋਜਨ ਵੀ ਬੰਦਿਆਂ ਦੇ ਅੰਦਰ ਨੂੰ ਟਿਕਾਣ ਲੱਗ ਪਵੇਗਾ। ਉਸ ਮਾਈ ਨੇ ਭਾਵਨਾ ਨਾਲ ਪ੍ਰਸ਼ਾਦਾ ਤਿਆਰ ਕਰ ਲਿਆ, ਪਰ ਫਿਰ ਉਸਨੇ ਸੋਚਿਆ ਕਿ ਜੇ ਮੈਂ ਲੈ ਕੇ ਗਈ ਤਾਂ ਲੋਕੀ ਕੀ ਕਹਿਣਗੇ, ਸੁੱਕੀ ਰੋਟੀ ਲੈ ਕੇ ਆ ਗਈ ਹੈ। ਕਿਉਂਕਿ ਬੜੀਆਂ ਆਪਣੇ ਖਿਆਲਾਂ ਵਿੱਚ ਸੀ। ਲੋਕ ਦੇ ਉਹ ਕਹਿੰਦੇ ਨੇ ਪ੍ਰਸ਼ਾਦ ਪਾਣੀ ਤਿਆਰ ਕਰਕੇ ਸਤਿਗੁਰ ਜੀ ਚਰਨ 'ਚ ਅਰਦਾਸ ਕੀਤੀ। ਮਾਈ ਤਾਬੋ ਨੇ ਪ੍ਰਸ਼ਾਦ ਪਾਣੀ ਤਿਆਰ ਕਰਕੇ ਅਰਦਾਸ ਕੀਤੀ ਕਿ ਮਹਾਰਾਜ, ਮੈਂ ਭਾਵਨਾ ਨਾਲ ਪ੍ਰਸ਼ਾਦ ਪਾਣੀ ਤਿਆਰ ਕੀਤਾ ਹੈ ਤੇ ਇੱਛਾ ਹੈ ਮੇਰੀ, ਤੁਸੀਂ ਕਿਰਪਾ ਕਰਕੇ ਇਹ ਪ੍ਰਸ਼ਾਦ ਪਾਣੀ ਛਕੋ। ਤੇ ਸਾਡਾ ਇਤਿਹਾਸ ਕਹਿੰਦਾ ਹੈ ਗੁਰੂ ਹਰਰਾਏ ਸਾਹਿਬ ਆਪ ਘੋੜੇ ਤੇ ਸਵਾਰ ਹੋਏ ਕੇ ਸੱਚੇ ਪਾਤਸ਼ਾਹ ਚੱਲ ਪਏ, ਨਾਲ ਸਿੱਖ ਵੀ ਸੀਗੇ। ਕੀਰਤਪੁਰ ਸਾਹਿਬ ਦੀ ਇੱਕ ਘਟਨਾ ਹੈ। ਮਹਾਰਾਜ ਇਸ ਮਾਈ ਦੇ ਬੂਹੇ ਅੱਗੇ ਚਲੇ ਗਏ, ਪਰ ਮਾਈ ਅਜੇ ਅੰਦਰ ਸਿਰਫ ਅਰਦਾਸ ਕਰ ਰਹੀ ਸੀ, ਅਰਦਾਸ ਵਿੱਚ ਜੁੜੀ ਹੋਈ ਸੀ, ਬੇਨਤੀ ਕਰਦੀ ਸੀ ਮਹਾਰਾਜ ਦੇ ਅੱਗੇ ਕਿ ਇੰਨੇ 'ਚ ਸਤਿਗੁਰ ਦੀ ਆਵਾਜ਼, ਸਤਿਗੁਰ ਗੁਰੂ ਹਰਰਾਏ ਸਾਹਿਬ ਨੇ ਆਵਾਜ਼ ਦਿੱਤੀ, ਮਾਈ, ਜਾਂ ਜੋ ਸ਼ਬਦ ਵਰਤੇ ਗਏ ਸੀ, ਕਿਹਾ ਦਰਵਾਜ਼ਾ ਖੋਲੋ, ਅਸੀਂ ਤੁਹਾਡੇ ਬੂਹੇ ਤੇ ਆ ਗਏ ਹਾਂ। ਉੱਚੀ ਆਵਾਜ਼ ਸੁਣੀ, ਕੱਚਾ ਜਿਹਾ ਘਰ ਸੀ, ਬੂਹਾ ਖੋਲਿਆ, ਵੇਖਿਆ ਧੰਨ ਗੁਰੂ ਹਰਰਾਏ ਸਾਹਿਬ ਘੋੜੇ ਤੇ ਨੇ। ਤੇ ਮਹਾਰਾਜ ਨੇ ਹੱਸ ਕੇ ਕਿਹਾ, ਭੁੱਖ ਬੜੀ ਲੱਗੀ ਸੀ, ਚਿੱਤ ਕੀਤਾ ਮਾਈ ਤਾਬੋ ਦੇ ਹੱਥ ਦੀ ਇੱਕ ਰੋਟੀ ਖਾਣ ਦਾ। ਇਹ ਕਾਹਦਾ ਫਲਸਫਾ ਹੋ ਗਿਆ? ਗੱਲ ਰੋਟੀ ਦੀ ਨਹੀਂ, ਗੱਲ ਤੁਸੀਂ ਦੇਖੋ ਸੁਰਤ ਦੀ, ਭਾਵਨਾ ਕੀ ਹੈ। ਮਹਾਰਾਜ ਕਹਿਣ ਲੱਗੇ, ਅਸੀਂ ਤੇਰੇ ਘਰ ਆਏ ਹਾਂ, ਪ੍ਰਸ਼ਾਦਾ ਛਕਾਓ ਜੀ। ਗੁਰਮੁਖੋ, ਮਹਾਰਾਜ ਨੇ ਕੋਈ ਹੱਥ ਨਹੀਂ ਧੋਤੇ, ਘੋੜੇ ਤੇ ਬੈਠੇ ਬੈਠੇ ਉਹ ਪੌਣੇ 'ਚ ਲਪੇਟ ਕੇ, ਕੱਪੜੇ 'ਚ ਲਪੇਟ ਕੇ ਰੋਟੀ ਲਿਆਈ ਤੇ ਹਜ਼ੂਰ ਦੇ ਅੱਗੇ 'ਚ ਉਹ ਰੋਟੀ ਰੱਖ ਦਿੱਤੀ। ਤੇ ਹਜ਼ੂਰ ਜਦੋਂ ਤੋੜ ਕੇ ਖਾਣ ਲੱਗੇ, ਮਾਈ ਨੂੰ ਭੁੱਲ ਗਿਆ ਕਿ ਮੈਂ ਬੋਲਣਾ ਕੀ ਹੈ। ਇੱਕ ਜਗ੍ਹਾ ਇਹ ਵੀ ਪੜ੍ਹਿਆ ਗਿਆ ਹੈ, ਉਹ ਕਹਿਣਾ ਤਾਂ ਸੀ ਕਿ ਮਹਾਰਾਜ ਮੈਂ ਪਾਪੀ ਤੁਮ ਬਖਸ਼ਣਹਾਰ, ਇਹ ਕਹਿਣਾ ਸੀ। ਤੇ ਅਸਲ 'ਚ ਕੀ ਹੁੰਦਾ ਹੈ, ਸੱਚੀ ਜੋ ਪ੍ਰੇਮ ਵਿੱਚ ਗੁਆਚੇ ਹੋਏ ਬੰਦੇ ਨੂੰ, ਜਿਹੜਾ ਦੂਰ ਪ੍ਰੇਮ 'ਚ ਭਿੱਜ ਗਿਆ ਹੈ, ਉਹਨੂੰ ਵੀ ਇਹ ਨਹੀਂ ਪਤਾ ਲੱਗਦਾ ਕਿ ਮੈਂ ਕਿਹੜੇ ਵਰਤਣ ਲੱਗਾ। ਅੱਤ ਦਾ ਕ੍ਰੋਧਿਤ ਬੰਦਾ ਵੀ ਭੁੱਲ ਜਾਂਦਾ ਹੈ ਕੀ ਵਰਤਣ ਲੱਗਾ ਮੈਂ, ਤੇ ਅੱਤ ਦਾ ਪ੍ਰੇਮ ਵੀ ਜਿਹੜਾ ਹੁੰਦਾ ਉਹ ਵੀ ਭੁੱਲ ਜਾਂਦਾ ਹੈ। ਉਹਨੇ ਪ੍ਰਸ਼ਾਦ ਛਕਾਇਆ ਤੇ ਲਫ਼ਜ਼ ਕਹਿਣ ਲੱਗ ਪਈ, ਤੂੰ ਪਾਪੀ ਮੈਂ ਬਖਸ਼ਣਹਾਰ। ਲਫ਼ਜ਼ ਸੁਣੋ, ਤੂੰ ਪਾਪੀ ਮੈਂ ਬਖਸ਼ਣਹਾਰ। ਤੂੰ ਪਾਪੀ। ਸਿੱਖ ਨੇ ਝੰਜੋੜ ਦਿੱਤਾ, ਉਹ ਕੰਬ ਗਏ ਕਿ ਮਾਈ ਸ਼ਬਦ ਕੀ ਵਰਤਦੀ ਪਈ ਹੈ। ਹਜ਼ੂਰ ਨੇ ਉੱਤੋਂ ਇਸ਼ਾਰਾ ਕਰਕੇ ਕਿਹਾ, ਸ਼ਬਦਾਂ ਵਿੱਚ ਨਾ ਉਲਝੋ, ਇਹ ਜਿਹੜਾ ਇਹਦੇ ਅੰਦਰ ਦੀ ਸੁਰਤ ਬਣੀ ਹੋਈ ਹੈ ਨਾ, ਚੇਤੇ ਰੱਖੋ, ਇਹਦੇ ਅੰਦਰ ਦੇ ਪਿਆਰ ਨੇ ਉਸ ਥਾਂ ਤੇ ਪਹੁੰਚ ਗਈ ਹੈ ਜਿਹਨੂੰ ਬਾਹਰ ਦੀ ਸ਼ਬਦਾਵਲੀ ਨੂੰ ਭੁੱਲ ਚੁੱਕੀ ਹੈ। ਮੈਂ ਆਪ ਨੂੰ ਫੇਰ ਬੇਨਤੀ ਕਰਾਂ, ਮੈਂ ਲਫ਼ਜ਼ ਉੱਤੇ ਆਉਣਾ ਚਾਹੁੰਦਾ ਕਿ ਗੁਰਬਾਣੀ ਜਿਹੜੀ ਹੈ ਉਹ ਲਫ਼ਜ਼ਾਂ ਸਾਨੂੰ ਸਮਝਾਉਂਦੀ ਹੈ, ਪਰ ਸੰਕੀਰਣਤਾ ਨੂੰ ਕੋਈ ਥਾਂ ਨਹੀਂ ਦਿੰਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਅਕਸਰ ਕਹਿਣਾ, 15 ਭਾਸ਼ਾ ਦੇ ਲਫ਼ਜ਼ ਦੀ ਵਰਤੋਂ ਹੋਈ ਹੈ। ਸਤਿਗੁਰ ਨੇ ਤਕਰੀਬਨ 15 ਭਾਸ਼ਾ ਦੀ ਵਰਤ ਕੀਤੀ ਹੈ। ਕਿਸੇ ਭਾਸ਼ਾ ਨਾਲ ਹੇਠ ਨਹੀਂ, ਪਰ ਪਿਆਰਿਓ, ਅੱਖਰ ਵੀ ਉਹ ਪ੍ਰਵਾਨ ਹੈ ਜਿਨ੍ਹਾਂ ਅੱਖਰਾਂ 'ਚ ਵਾਹਿਗੁਰੂ ਜੀ ਦੀ ਯਾਦ ਹੋਵੇ। ਅਖੀਰ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਨਾਮ ਦਾ ਸਿਮਰਨ ਕਰੋ, ਹਿਰਦੇ ਵਿੱਚ ਸੱਚੀ ਸੁੱਚੀ ਭਾਵਨਾ ਰੱਖ ਅਰਦਾਸ ਕਰੋ ਤੇ ਇਹੋ ਜਿਹੀ ਕੀਤੀ ਹੋਈ ਅਰਦਾਸ ਇੱਕ ਦਿਨ ਪ੍ਰਵਾਨ ਜ਼ਰੂਰ ਹੁੰਦੀ ਹੈ। ਜੇ ਤੁਸੀਂ ਆਪਣੇ ਮਨ ਦੇ ਅੰਦਰ, ਦਿਲ ਦੇ ਅੰਦਰ ਸੱਚੀ ਸੁੱਚੀ ਭਾਵਨਾ ਕਰਕੇ ਅਰਦਾਸ ਕਰੋਗੇ ਤਾਂ ਤੁਹਾਡੀ ਉਹ ਅਰਦਾਸ ਪ੍ਰਵਾਨ ਜ਼ਰੂਰ ਹੋਵੇਗੀ। ਅੱਜ ਦੀ ਸਾਖੀ ਦੇ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ 'ਚ ਜ਼ਰੂਰ ਲਿਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।